ਹੈਲੋ, ਗੁੱਡ ਮਾਰਨਿੰਗ ਜੀ। ਅੱਜ ਅਸੀਂ ਜਾਣਾ ਹੈ ਸੰਗਰੂਰ। ਵੱਜ ਗਏ ਨੇ 5। 5 ਵਜੇ ਉੱਠ ਕੇ, ਮੈਸਾਂ ਦੀ ਧਾਰ ਧੂਰ ਕੱਢ ਕੇ, ਬਾਹਰ ਕੱਢ ਕੇ, ਆਪਾਂ ਨਹਾ ਕੇ ਥੋੜ੍ਹਾ ਤਿਆਰ ਹੋਏ। ਤਿਆਰ ਹੋ ਕੇ, ਵਾਲ ਵੂਲ ਸੈੱਟ ਕੀਤੇ, ਜੈਲ ਜੁਲ ਲਗਾ ਕੇ, ਤਿਆਰ ਹੋ ਕੇ, ਰੈਡੀ ਹੋ ਕੇ ਆਪਾਂ ਖੜ੍ਹ ਗਏ। ਫਿਰ ਮੈਂ ਕਰਨ ਲੱਗਿਆ ਕਾਕੇ ਦੀ ਵੇਟ, ਕਿਉਂਕਿ ਮੇਰੇ ਨਾਲ ਕਾਕੇ ਨੇ ਵੀ ਜਾਣਾ ਹੈ। ਅਸੀਂ ਲੈਣ ਜਾਣਾ ਸੀ ਦਵਾਈ ਸੰਗਰੂਰ। ਸੰਗਰੂਰ ਤੋਂ ਬਾਅਦ ਫਿਰ ਅਸੀਂ ਨੇ ਜਾਣਾ ਪਟਿਆਲੇ। ਅਸੀਂ ਤੁਹਾਨੂੰ ਰਸਤੇ ਦੇ ਵਿੱਚ ਦਿਖਾਵਾਂਗੇ ਕੀ ਕੁਛ ਆਇਆ। ਦੇਖੋ ਸੂਰਜ, ਕਿੰਨੀ ਸੋਹਣੀ ਸਵੇਰ ਹੈ। ਤਕਰੀਬਨ ਅਸੀਂ 7 ਵੱਜਣ 'ਚ 10 ਕੁ ਮਿੰਟ ਰਹਿੰਦੇ ਸੀ, ਉਦੋਂ ਚੱਲ ਪਏ ਮੋਟਰਸਾਈਕਲ ਤੇ। ਬਾਟ ਕਾਫੀ ਲੰਬੀ ਹੈ। ਦੇਖੋ ਘੱਗਰ ਨਦੀ, ਘੱਗਰ ਦਰਿਆ ਜਿਹੜਾ ਕਾਫੀ ਏਰੀਏ ਨੂੰ ਇਫੈਕਟ ਕਰਦਾ ਹੈ ਬਾਰਿਸ਼ਾਂ ਦੇ ਟਾਈਮ 'ਚ। ਲਓ ਜੀ, ਆਪਾਂ ਹੁਣ ਪਹੁੰਚ ਗਏ ਹਾਂ ਹੌਲੀ ਹੌਲੀ ਪਾਤੜਾਂ, ਗੱਲਾਂ ਬਾਤਾਂ ਮਾਰਦੇ। ਦੇਖੋ ਇਹ ਨਰਵਾਣਾ ਰੋਡ ਆ ਇੱਧਰ, ਇੱਧਰ ਨੂੰ ਸੰਗਰੂਰ ਪਟਿਆਲਾ। ਦੇਖੋ ਇਹ ਕਿੰਨਾ ਸੋਹਣਾ ਵਿਊ ਹੈ ਫੋਰ ਲਾਈਨ ਰੋਡ ਦਾ। ਮੋਟਰਸਾਈਕਲ ਅਸੀਂ ਰੱਖਿਆ 60-70 ਤੇ। ਉਹ ਸਾਹਮਣੇ ਜਿਹੜਾ ਗੁਰਦੁਆਰਾ ਚਮਕ ਰਿਹਾ ਦਿੜਬੇ ਦੇ ਨਾਲ ਲੱਗਵਾਂ ਬਾਬਾ ਬੈਰ ਸਿੰਘ ਵਾਲਾ, ਉੱਥੇ ਦਾ ਗੁਰਦੁਆਰਾ। ਇਹ ਦੇਖੋ ਅੱਡਾ ਕਿੰਨਾ ਸ਼ਾਨਦਾਰ ਬਣਿਆ ਪਿੰਡ ਤੂਰ ਬੰਜਾਰੇ ਦਾ, ਬਹੁਤ ਸੋਹਣਾ ਦੇਖਣ ਨੂੰ ਲੱਗਦਾ ਹੈ। ਇਹ ਆ ਗਈ ਸੂਲਰ ਘਰਾਟ ਵਾਲੀ ਨਹਿਰ, ਜਿੱਥੇ ਉਹ ਚੱਕੀਆਂ ਲੱਗੀਆਂ ਹੋਈਆਂ ਨੇ, ਪਾਣੀ ਵਾਲੀਆਂ ਚੱਕੀਆਂ, ਠੰਡੇ ਆਟੇ ਵਾਲੀਆਂ। ਤੇ ਗੱਲਾਂ ਕਰਦੇ ਕਰਦੇ, ਵੀਡੀਓ ਬਣਾਉਂਦੇ ਬਣਾਉਂਦੇ ਅਸੀਂ ਪਹੁੰਚ ਗਏ ਸੰਗਰੂਰ। ਬਰਨਾਲਾ ਰੋਡ ਆ ਗਿਆ ਇਹ, ਸਾਹਮਣੇ ਧੂਰੀ, ਇਹ ਸੰਗਰੂਰ ਸ਼ਹਿਰ ਵੱਲ ਨੂੰ। ਤੇ ਹੌਲੀ ਹੌਲੀ ਅਸੀਂ ਪਹੁੰਚ ਗਏ ਸੀ, 8 ਵੱਜਣ 'ਚ 10 ਕੁ ਮਿੰਟ ਰਹਿੰਦੇ, 8 ਕੁ ਵਜੇ ਲਾ ਲਓ, ਹਸਪੀਟਲ ਦੇ ਵਿੱਚ। ਹਸਪੀਟਲ ਲਗਭਗ ਸਵੇਰ ਦੇ ਟਾਈਮ ਹੋਣ ਕਰਕੇ ਖਾਲੀ ਹੀ ਸੀ। ਅਸੀਂ ਆਪਦੀ ਜਾਂਦੀ ਪਰਚੀ ਕਟਾਈ ਏ, ਕਾਕਾ ਆਉਂਦੀ ਲੱਗ ਗਿਆ ਫੋਨ ਤੇ। ਦੇਖੋ, ਸਾਡੇ ਤੋਂ ਵੀ ਪਹਿਲਾਂ ਆਏ ਬੈਠੇ ਨੇ, ਊਂ ਲਗਭਗ ਖਾਲੀ ਹੀ ਸੀ। ਇਹ 11-12 ਵਜੇ ਦਾ ਟਾਈਮ ਹੈ, ਦੇਖੋ ਕਿਵੇਂ ਫੁੱਲ ਹੈ। ਲਾਈਨਾਂ ਦੇ ਵਿੱਚ ਬਹੁਤ ਖੱਜਲ ਖੁਆਰੀ ਹੁੰਦੀ ਹੈ ਬਾਈ। ਆ ਦੇਖੋ ਕਿਵੇਂ ਭਰਿਆ ਪਿਆ ਹੈ। ਬਾਰੀ ਨੂੰ ਇੰਤਜ਼ਾਰ ਕਰਨ ਵੇਲੇ ਵੀ ਉੱਥੇ ਬਹੁਤ ਖੱਜਲ ਖੁਆਰੀ ਹੁੰਦੀ ਹੈ। ਇਹ ਬਾਈ ਨੇ ਨਵੀਂ ਕਰੀ ਆ, ਉਹ ਕੌਫੀ ਸ਼ੌਫੀ ਵਾਲੇ ਨੇ। ਉਹ ਦੇਖੋ ਸਾਹਮਣੇ ਉਹ ਇੱਟ ਕੱਢ ਰਹੇ ਨੇ, ਜਿਹੜਾ 35,000 ਰੁਪਈਆ ਦਿੰਦਾ ਉਹ। ਆਹ ਗਣੇਸ਼ ਵਾਲੇ ਆ ਗਏ ਇੱਥੇ, ਪਟਿਆਲੇ ਪਹੁੰਚ ਗਏ ਅਸੀਂ। ਨਹਿਰਾਂ ਤੇ ਦੇਖੋ ਇਹ ਜਲ ਪ੍ਰਵਾਹ ਕਰ ਰਹੇ ਨੇ, ਜਲ ਵਿਸਰਜਨ ਮੂਰਤੀ। ਇਹ ਕਿਵੇਂ ਲੱਗਿਆ ਤੁਹਾਨੂੰ ਵੀ ਇਹ ਸਹੀ ਕਰ ਰਹੇ ਨੇ ਜਾਂ ਨਾ? ਉਸ ਤੋਂ ਬਾਅਦ ਅਸੀਂ ਆ ਗਏ ਡਾਕਟਰ ਸੁਨੀਲ ਆਰੀਆ, ਪੇਟ ਦੇ ਸਪੈਸ਼ਲਿਸਟ। ਇੱਥੋਂ ਵੀ ਦਵਾਈ ਲੈਣੀ ਸੀ। ਦਵਾਈ ਲੈ ਕੇ ਅਸੀਂ ਪਹੁੰਚ ਗਏ ਮਾਮਾ ਜੀ ਕੋਲ ਕੁਆਟਰਾਂ ਦੇ ਵਿੱਚ, ਰੇਲਵੇ ਕੁਆਟਰ ਨੇ ਪਰਾਂ ਰੇਲਵੇ ਸਟੇਸ਼ਨ ਤੋਂ ਅੱਗੇ। ਇਹ ਦੇਖੋ ਪੁਰਾਣਾ ਬੱਸ ਅੱਡਾ ਆ ਗਿਆ ਪਟਿਆਲੇ ਦਾ। ਇੱਥੇ ਦੇਖੋ ਕਦੇ ਕਿੰਨੀ ਚਹਿਲ ਪਹਿਲ ਹੁੰਦੀ ਸੀ। ਆਹ ਓਮੈਕਸ ਮਾਲ ਵੀ ਕਾਲੀ ਮਾਤਾ ਦੇ ਮੰਦਿਰ ਦੇ ਸਾਹਮਣੇ, ਇਹ ਵੀ ਲਗਭਗ ਅੱਜ ਕੱਲ੍ਹ ਖਾਲੀ ਹੀ ਰਹਿੰਦਾ ਹੈ। ਕੋਈ ਭੀੜ ਨਹੀਂ ਗੀ, ਉੱਪਰਲੇ ਦੋ ਫਲੋਰ ਤਾਂ ਲਗਭਗ ਖਾਲੀ ਹੀ ਪਏ ਨੇ, ਕਦੇ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਹੁੰਦੀ ਸੀ, ਦੇਖ ਲਓ। ਇਹ ਦੇਖੋ SBI ਦੀ ਬ੍ਰਾਂਚ ਆ ਗਈ ਪਟਿਆਲੇ, ਮੇਨ ਬ੍ਰਾਂਚ SBI।
ਇਹ ਅਸੀਂ ਪਹੁੰਚ ਗਏ ਜੀ ਹੁਣ ਵਾਪਸ ਮੁੜਦੇ ਹੋਏ ਛਾਉਣੀਆਂ ਕੋਲ। ਇਹ ਖੜੀ ਹੈ ਤੋਪ, ਟੈਂਕ। ਆਹ ਟਰੈਕਟਰ ਲੈ ਕੇ ਜਾ ਰਿਹਾ ਸੀ ਕੋਈ ਬਾਈ ਨਵਾਂ ਤਾਜ਼ਾ ਏਜੰਸੀ ਚੋਂ। ਦੇਖੋ, ਇਹ ਆ ਗਿਆ ਪਟਿਆਲੇ ਦਾ ਏਅਰਪੋਰਟ। ਇੱਥੇ ਏਅਰਪੋਰਟ ਹੈ ਪਟਿਆਲੇ ਦਾ। ਫਿਰ ਗੱਲਾਂ ਬਾਤਾਂ ਮਾਰਦੇ ਅਸੀਂ ਥੋੜ੍ਹਾ ਥੋੜ੍ਹਾ ਸੂਰਜ ਢਲਦੇ ਢਲਦੇ ਸਮਾਣੇ ਪਹੁੰਚ ਗਏ। ਇਹ ਸਮਾਣੇ ਵੀ ਉਹੀ ਕੰਮ ਚੱਲ ਰਿਹਾ ਸੀ, ਮੂਰਤੀ ਵਿਸਰਜਨ ਵਾਲਾ ਗਣੇਸ਼ ਜੀ ਦਾ। ਇਹ ਦੇਖੋ ਕਿਵੇਂ ਲੋਕ ਨਸ਼ੇ 'ਚ ਝੂਮ ਰਹੇ ਨੇ, ਕੁੜੀਆਂ ਬੁੜੀਆਂ ਰੰਗ ਉਡਾ ਰਹੇ ਨੇ, ਨੱਚ ਰਹੇ ਨੇ। ਹਰ ਸ਼ਹਿਰ 'ਚ ਲਗਭਗ ਇਹੀ ਸੀ ਭੀੜ ਭੜੱਕਾ। ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਟਰੱਕ ਯੂਨੀਅਨ ਵਾਲਾ ਗੁਰਦੁਆਰਾ ਆ ਗਿਆ ਰੋਡ ਦੇ ਉੱਤੇ ਹੀ। ਫਿਰ ਅਸੀਂ ਹੌਲੀ ਹੌਲੀ ਕਰਦੇ ਕਰਦੇ ਪਹੁੰਚ ਗਏ ਘੱਗੇ। ਇਹ ਘੱਗਾ ਸ਼ਹਿਰ ਹੈ ਦੇਖੋ। ਫਿਰ ਪਹੁੰਚੇ ਅਸੀਂ ਹੌਲੀ ਹੌਲੀ ਪਾਤੜਾਂ। ਪਾਤੜਾਂ ਤੱਕ ਅਸੀਂ ਨੇ ਬਣਾਈ ਵੀਡੀਓ। ਫਿਰ ਆਪਾਂ ਬਣਾਵਾਂ ਹੁਣ ਘਰ ਜਾ ਕੇ। ਦੇਖੋ ਚੰਦ ਚੜ੍ਹਿਆ ਆ। ਲਗਭਗ 7 ਵਜੇ ਜੇ ਅਸੀਂ ਘਰ ਪਹੁੰਚ ਗਏ ਸੀਗੇ। 7 ਵਜੇ। ਸਾਡੇ ਪਿੰਡ ਹੈ ਸਟੇਡੀਅਮ ਨਵਾਂ ਬਣਨ ਲੱਗ ਰਿਹਾ। ਇਹ ਸਾਡੇ ਘਰ ਦਾ ਦ੍ਰਿਸ਼ ਹੈ ਦੇਖੋ। ਹੁਣ ਸਾਰਿਆਂ ਨੂੰ ਗੁੱਡ ਨਾਈਟ ਜੀ, ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ।